ਦੇਖਣ ਵਿੱਚ ਆਇਆ ਕਿ ਓਵਰਆਲ ਤਾਂ ਆਪਾਂ ਦੇਖੀਏ ਕਿ ਪੂਰੇ ਪੰਜਾਬ 'ਚ ਵੀ ਜਿਸ ਤਰ੍ਹਾਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਨੂੰ ਲੈ ਕੇ ਸਾਡਾ ਸਿੱਖਿਆ ਦਾ, ਸਾਡੇ ਲੋਕਾਂ ਦਾ, ਸਾਡੇ ਸਮਾਜ ਦਾ, ਅਨੁਸੂਚਿਤ ਜਾਤੀ ਵਰਗ ਦਾ ਪੂਰਾ ਨਾਸ ਮਾਰਿਆ ਪਿਆ ਸਰਕਾਰਾਂ ਨੇ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਉਹ ਪੰਜਾਬ ਸਰਕਾਰ ਹੈ। ਸੈਂਟਰ ਗਵਰਨਮੈਂਟ ਨੇ ਅਠਾਰਾਂ ਸੌ ਪੰਜਾਹ ਕਰੋੜ ਰੁਪਈਆ ਜਿਹੜਾ ਹੈਗਾ ਸਟੇਟ ਦਾ, ਜਿਹੜਾ ਸਟੇਟ ਕਹਿ ਰਹੀ ਹੈ ਕਿ ਅਸੀਂ ਲੈਣਾ ਆ, ਤੇ ਗਵਰਨਮੈਂਟ ਉਧਰੋਂ ਸੈਂਟਰ ਗਵਰਨਮੈਂਟ ਕਹਿ ਰਹੀ ਹੈ ਕਿ ਅਸੀਂ ਦੇ ਚੁੱਕੇ ਹਾਂ, ਜਾਂ ਕੁਝ ਦੇ ਚੁੱਕੇ ਹਾਂ ਜਾਂ ਕੁਝ ਅਸੀਂ ਦੇਣਾ ਹੈ। ਸੋ ਇਸ ਝਮੇਲੇ ਦੇ ਵਿੱਚ ਸਾਡੇ ਜਿਹੜੇ ਅਨੁਸੂਚਿਤ ਜਾਤੀ ਵਰਗ ਦੇ ਬੱਚੇ ਨੇ, ਪਿੰਡਾਂ ਦੇ ਵਿੱਚ ਗਰੀਬ ਪਰਿਵਾਰਾਂ ਦੇ ਬੱਚੇ ਨੇ, ਉਹ ਮਧੋਲੇ ਜਾ ਰਹੇ ਨੇ। ਐਸਸੀ ਜਿਹੜੀਆਂ ਸੀਟਸ ਨੇ, ਅਨੁਸੂਚਿਤ ਜਾਤੀ ਵਰਗ ਦੇ ਬੱਚਿਆਂ ਦੀਆਂ ਸੀਟਾਂ ਨੇ, ਚਾਹੇ ਉਹ ਬੀ ਐਲ ਐਲ ਬੀ ਦੀਆਂ ਨੇ, ਚਾਹੇ ਐਲ ਐਲ ਬੀ ਦੀਆਂ ਨੇ, ਜਿਹੜੀਆਂ ਸੀਟਾਂ ਉਹਦੇ ਤੋਂ ਬਚੀਆਂ ਨੇ, ਤੁਸੀਂ ਕਿੱਦਾਂ ਜਨਰਲ ਕੈਟਾਗਰੀ 'ਚ ਕਨਵਰਟ ਕਰਤੀਆਂ ਭਾਈ? ਕਾਨੂੰਨ ਦੀ ਪੜ੍ਹਾਈ, ਵਕਾਲਤ ਦੀ ਪੜ੍ਹਾਈ ਕਰਨ ਤੋਂ ਰੋਕਣ ਦੇ ਲਈ ਇਹ ਬਹੁਤ ਵੱਡੀ ਇੱਕ ਸਾਜ਼ਿਸ਼ ਹੈ ਤੇ ਅਸੀਂ ਇਸ ਜਿਹੜਾ ਹੈਗਾ ਸਾਜ਼ਿਸ਼ ਨੂੰ ਬੇਨਕਾਬ ਕਰਦੇ ਹਾਂ। ਮੈਨੂੰ ਸਾਢੇ ਚਾਰ ਵਜੇ ਫੋਨ ਕੀਤਾ ਗਿਆ ਯੂਨੀਵਰਸਿਟੀ ਤੋਂ ਕਿ ਇਸ ਸਮੇਂ ਭਾਈ ਆ ਜਾਓ, ਜਦ ਕਿ ਪੰਜਾਬੀ ਯੂਨੀਵਰਸਿਟੀ ਤੋਂ ਜਿਹੜੇ ਪਿੰਡ 'ਚ ਬੱਚੇ ਨੂੰ ਕਾਲ ਕੀਤਾ ਗਿਆ, ਸਮਾਣੇ ਦੇ ਨੇੜੇ ਪਿੰਡ ਸੀਗਾ, ਉਹ ਸਾਢੇ ਚਾਰ ਵਜੇ ਉੱਥੇ ਅੱਧੇ ਘੰਟੇ ਦੇ ਵਿੱਚ ਨਹੀਂ ਆ ਸਕਦਾ ਸੀ, ਕਿਉਂਕਿ ਗਰੀਬ ਲੋਕ ਨੇ, ਗੁਰਬਤ ਦੇ ਮਾਰੇ ਹੋਏ ਲੋਕ ਨੇ, ਮਿਹਨਤ ਮਜ਼ਦੂਰੀਆਂ ਕਰਨ ਵਾਲੇ ਲੋਕ ਨੇ, ਇੰਨੀ ਜਲਦੀ ਉਹਨਾਂ ਕੋਲ ਕਿਹੜਾ ਹਵਾਈ ਜਹਾਜ਼ ਹੈ ਕਿ ਉਹ ਹਵਾਈ ਜਹਾਜ਼ ਚੜ੍ਹ ਕੇ ਇੱਥੇ ਆ ਜਾਣਗੇ। ਜਿਹੜਾ ਇਹ ਸਾਡੇ ਹੱਕਾਂ ਦਾ ਘਾਣ ਹੈ, ਸਾਡੇ ਖਿਲਾਫ ਬਹੁਤ ਵੱਡੀ ਸਾਜ਼ਿਸ਼ ਹੈ। ਇਹ ਐਸਸੀ ਬੱਚਿਆਂ ਨੂੰ ਇੱਕ ਵਾਰੀ ਫੇਰ ਜਿਹੜੀ ਹੈਗੀ ਚੌਥੀ ਕੌਂਸਲਿੰਗ, ਜਿੰਨੀਆਂ ਸੀਟਾਂ ਖਾਲੀ ਪਈਆਂ ਨੇ, ਤਾਂ ਜੇ ਨਹੀਂ ਉਸ ਮੈਰਿਟ 'ਚ ਆ ਰਹੇ ਤਾਂ ਤੁਸੀਂ ਮੈਰਿਟ ਡਾਊਨ ਵੀ ਕਰ ਸਕਦੇ ਹੋ।
ਪੰਜਾਬੀ ਡਾਕ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਗੁਰਜਿੰਦਰ ਸਿੰਘ ਭੰਗੂ ਸਵਾਗਤ ਕਰਦਾ। ਸਿਹਤ ਅਤੇ ਸਿੱਖਿਆ ਇਹੋ ਇਹ ਜੋ ਅਜਿਹੋ ਜਿਹੇ ਸਬਜੈਕਟ ਨੇ, ਇਹੋ ਜਿਹੇ ਵਿਸ਼ੇ ਨੇ ਜਿਹਨੂੰ ਲੈ ਕੇ ਚਾਹੇ ਸੰਸਾਰ ਹੋਵੇ, ਦੇਸ਼ ਹੋਵੇ, ਜਿਨ੍ਹਾਂ 'ਤੇ ਨੀਂਹ ਟਿਕੀ ਹੁੰਦੀ ਹੈ। ਪਰ ਜਦੋਂ ਸਿਹਤ ਅਤੇ ਸਿੱਖਿਆ ਦੇ ਵਿੱਚ ਨਿਘਾਰ ਆ ਜਾਏ ਤਾਂ ਕੌਮਾਂ ਦੇ ਵਿੱਚ, ਦੇਸ਼ਾਂ ਦੇ ਵਿੱਚ ਨਿਘਾਰ ਆਉਣਾ ਲਾਜ਼ਮੀ ਹੈ। ਅੱਜ ਅਸੀਂ ਇਹੋ ਜਿਹੇ ਮੁੱਦੇ 'ਤੇ ਗੱਲ ਕਰਾਂਗੇ ਅਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਅੱਜ ਹਾਜ਼ਰ ਨੇ ਡਾਕਟਰ ਅੰਬੇਦਕਰ ਮਹਾਸੰਘ ਦੇ ਸੂਬਾਈ ਆਗੂ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਤੋਂ ਜਾਣਦੇ ਹਾਂ। ਬਾਈ, ਤੁਸੀਂ ਆਪਣੀ ਆਪਣੇ ਬਾਰੇ ਦੱਸੋ ਕਿ ਸਾਡੇ ਦਰਸ਼ਕਾਂ ਨੂੰ ਤੁਸੀਂ ਐਡਾ ਵੱਡਾ ਖੁਲਾਸਾ ਕਰਨ ਜਾ ਰਹੇ ਹੋ, ਤਾਂ ਅਸੀਂ ਤੁਹਾਡੇ ਮੂੰਹ ਤੋਂ ਸੁਣਨਾ ਚਾਹੁੰਦੇ ਹਾਂ ਕਿ ਤੁਸੀਂ ਹੋਰ ਵੀ ਸੋਸ਼ਲ ਐਕਟੀਵਿਟੀਜ਼ ਦੇ ਵਿੱਚ ਐਕਟਿਵ ਰਹੇ ਹੋ, ਕਿਹੜੇ ਕਿਹੜੇ ਤੁਸੀਂ ਐਕਟੀਵਿਟੀਜ਼ ਦੇ ਵਿੱਚ ਐਕਟਿਵ ਰਹੇ ਹੋ ਅਤੇ ਕਿਵੇਂ ਜੋ ਇਹ ਮਸਲਾ ਤੁਸੀਂ ਜੋ ਉਭਾਰ ਕੇ ਲੈ ਕੇ ਆ ਰਹੇ ਹੋ, ਇਹ ਮਸਲਾ ਕਿਵੇਂ ਤੁਹਾਡੀ ਨਿਗਾਹ ਦੇ ਵਿੱਚ ਆਇਆ?
ਪੰਜਾਬੀ ਡਾਕ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਡਾਕਟਰ ਜਤਿੰਦਰ ਸਿੰਘ ਮੱਟੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਹੈਗਾ ਅਸੀਂ ਡਾਕਟਰ ਅੰਬੇਦਕਰ ਕਰਮਚਾਰੀ ਮਹਾਸੰਘ ਪੰਜਾਬ ਦੇ ਜਿਹੜਾ ਹੈਗਾ ਅਸੀਂ ਸੂਬਾ ਪੱਧਰੀ ਜਿਹੜਾ ਹੈਗੇ ਅਸੀਂ ਆਗੂ ਹਾਂ ਤੇ ਔਰ ਪਿਛਲੇ ਲੰਬੇ ਸਮੇਂ ਤੋਂ ਅਸੀਂ ਸਾਡੇ ਜਿਹੜੇ ਅਨੁਸੂਚਿਤ ਜਾਤੀ ਵਰਗ ਦੇ ਸਾਡੇ ਵਿਦਿਆਰਥੀ ਨੇ, ਸਾਡੇ ਕਰਮਚਾਰੀ ਨੇ, ਸਾਡੇ ਆਮ ਲੋਕ ਨੇ ਪਿੰਡਾਂ ਵਿੱਚ ਰਹਿਣ ਵਾਲੇ, ਉਹਨਾਂ ਦੇ ਹੱਕਾਂ ਲਈ ਜਿਹੜਾ ਹੈਗਾ ਸੰਘਰਸ਼ ਕਰਦੇ ਆ ਰਹੇ ਹਾਂ ਪਿਛਲੇ ਕਾਫੀ ਸਾਲਾਂ ਤੋਂ। ਅੱਜ ਜਿਸ ਮਸਲੇ ਤੇ ਅਸੀਂ ਰੂਬਰੂ ਹੋਏ ਹਾਂ ਆਪ ਜੀ ਦੇ, ਉਹ ਮਸਲਾ ਹੈ ਕਿ ਜਿਹੜੀਆਂ ਪੰਜਾਬ ਦੇ ਵਿੱਚ ਅੱਜ ਐਲਐਲਬੀ ਔਰ ਬੀਏ ਐਲਐਲਬੀ ਦੀਆਂ ਦਾਖਲੇ ਜਿਹੜੇ ਚੱਲ ਰਹੇ ਨੇ ਵਿਦਿਆਰਥੀਆਂ ਦੇ। ਤੇ ਤੁਹਾਨੂੰ ਪਤਾ ਹੀ ਹੈ ਕਿ ਅ, ਪੰਜਾਬ ਸਰਕਾਰ ਦੀਆਂ ਗਾਈਡਲਾਈਨਸ ਨੇ ਔਰ ਸੰਵਿਧਾਨਿਕ ਤੌਰ ਤੇ ਸਾਨੂੰ ਜਿਹੜਾ ਇੱਕ ਹੱਕ ਮਿਲਿਆ ਹੋਇਆ ਕਿ ਜਿਹੜੇ ਲੋਕ ਐਜੂਕੇਸ਼ਨਲ ਲੈਵਲ ਤੇ ਔਰ ਸੋਸ਼ਲੀ, ਸਮਾਜਿਕ ਤੌਰ ਤੇ ਪਛੜ ਚੁੱਕੇ ਨੇ, ਉਹਨਾਂ ਨੂੰ ਅਪਲਿਫਟ ਕਰਨ ਵਾਸਤੇ ਅ, ਜਿਹੜਾ ਅ, ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਨੇ ਇੱਕ ਅਮ, ਪ- ਪ੍- ਪ੍ਰਾਵਧਾਨ ਦਿੱਤਾ ਸੀਗਾ ਕਿ ਇਹ ਲੋਕ ਕਿਵੇਂ ਸਮਾਜ ਦੇ ਬਰਾਬਰ ਆਉਣਗੇ, ਤਾਂ ਇਹਨਾਂ ਨੂੰ ਜਿਹੜਾ ਐਜੂਕੇਸ਼ਨਲ ਲੈਵਲ ਤੇ ਵੱਖ-ਵੱਖ ਗਵਰਨਮੈਂਟ ਇੰਸਟੀਚਿਊਟਸ ਔਰ ਪ੍ਰਾਈਵੇਟ ਇੰਸਟੀਚਿਊਟ ਦੇ ਵਿੱਚ ਐਡਮਿਸ਼ਨ ਦੇ ਵਿੱਚ ਇੱਕ ਰਾਖਵਾਂਕਰਨ ਦਿੱਤਾ ਗਿਆ ਸੀ ਆਰਟੀਕਲ ਪੰਦਰਾਂ, ਪੰਦਰਾਂ ਚਾਰ, ਪੰਦਰਾਂ ਪੰਜ, ਪੰਦਰਾਂ ਛੇ ਦੇ ਤਹਿਤ। ਸੋ ਅ, ਦੇਖਣ ਵਿੱਚ ਆਇਆ ਕਿ ਓਵਰਆਲ ਤਾਂ ਆਪਾਂ ਦੇਖੀਏ ਕਿ ਪੂਰੇ ਪੰਜਾਬ 'ਚ ਵੀ ਜਿਸ ਤਰ੍ਹਾਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਨੂੰ ਲੈ ਕੇ ਅ, ਸਾਡਾ ਸਿੱਖਿਆ ਦਾ, ਸਾਡੇ ਲੋਕਾਂ ਦਾ, ਸਾਡੇ ਸਮਾਜ ਦਾ, ਅਨੁਸੂਚਿਤ ਜਾਤੀ ਵਰਗ ਦਾ ਪੂਰਾ ਨਾਸ ਮਾਰਿਆ ਪਿਆ ਸਰਕਾਰਾਂ ਨੇ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਉਹ ਪੰਜਾਬ ਸਰਕਾਰ ਹੈ, ਕਿਉਂਕਿ ਅ, ਇੱਕ ਕੇਂਦਰ ਸਰਕਾਰ ਵੱਲੋਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਸ਼ੁਰੂ ਕੀਤੀ ਗਈ ਸੀ, ਜਿਸ ਦੇ ਤਹਿਤ ਸਟੇਟ ਦੇ ਵਿੱਚ ਪੜ੍ਹਨ ਵਾਲਾ ਕੋਈ ਵੀ ਵਿਦਿਆਰਥੀ ਹਾਇਰ ਐਜੂਕੇਸ਼ਨ ਲੈਣਾ ਚਾਹੁੰਦਾ ਤਾਂ ਉਹ ਅ, ਜਿਹੜਾ ਹੈਗਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਤਹਿ ਆ- ਤਹਿਤ ਆ ਕੇ ਆਪਣੀ ਜਿਹੜੀ ਵੀ, ਚਾਹੇ ਉਹਨੇ ਬੀਏ ਕਰਨੀ ਹੈ, ਈਟੀਟੀ ਕਰਨੀ ਹੈ, ਬੀਐਡ ਕਰਨੀ ਹੈ, ਬੀਟੈਕ ਕਰਨੀ ਹੈ, ਐਮਟੈਕ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਪੱਧਰ ਦੀ ਜਿਹੜੀ ਹੈਗੀ ਐਜੂਕੇਸ਼ਨ ਕਰਨੀ ਹੈ, ਤਾਂ ਉਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਉਸ ਨੂੰ ਕਵਰ ਕਰਦੀ ਸੀ ਉਸ ਦੀ ਫੀਸ ਨੂੰ। ਲੇਕਿਨ ਪਿਛਲੇ ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਤੋਂ ਸੈਂਟਰ ਗਵਰਨਮੈਂਟ ਨੇ ਅਠਾਰਾਂ ਸੌ ਪੰਜਾਹ ਕਰੋੜ ਰੁਪਈਆ ਜਿਹੜਾ ਹੈਗਾ ਸਟੇਟ ਦਾ, ਅ, ਜਿਹੜਾ ਸਟੇਟ ਕਹਿ ਰਹੀ ਹੈ ਕਿ ਅਸੀਂ ਲੈਣਾ ਆ ਤੇ ਗਵਰਨਮੈਂਟ ਉਧਰੋਂ ਸੈਂਟਰ ਗਵਰਨਮੈਂਟ ਕਹਿ ਰਹੀ ਹੈ ਕਿ ਅਸੀਂ ਦੇ ਚੁੱਕੇ ਹਾਂ ਜਾਂ ਕੁਝ ਦੇ ਚੁੱਕੇ ਹਾਂ ਜਾਂ ਕੁਝ ਅਜੇ ਦੇਣਾ ਹੈ। ਸੋ ਇਸ ਝਮੇਲੇ ਦੇ ਵਿੱਚ ਸਾਡੇ ਜਿਹੜੇ ਅਨੁਸੂਚਿਤ ਜਾਤੀ ਵਰਗ ਦੇ ਬੱਚੇ ਨੇ, ਅ, ਪਿੰਡਾਂ ਦੇ ਵਿੱਚ ਗਰੀਬ ਪਰਿਵਾਰਾਂ ਦੇ ਬੱਚੇ ਨੇ, ਉਹ ਮਧੋਲੇ ਜਾ ਰਹੇ ਨੇ। ਉਹਨਾਂ ਦੀਆਂ ਡਿਗਰੀਆਂ, ਡੀਐਮਸੀ ਹਰੇਕ ਕਾਲਜ ਨੇ ਦੱਬੇ ਪਏ ਨੇ ਕਿ ਜਦੋਂ ਤੱਕ ਪੈਸਾ ਇਸ਼ੂ ਨਹੀਂ ਹੁੰਦਾ, ਪੈਸਾ ਸਾਡੇ ਕੋਲ ਆਉਂਦਾ ਨਹੀਂ, ਅਸੀਂ ਤੁਹਾਡੇ ਡੀਐਮਸੀ ਡਿਗਰੀਆਂ ਨਹੀਂ ਦੇਣੇ। ਸੋ ਇਸ ਹਜੇ ਸੰਕਟ ਪੂਰਾ ਚੱਲ ਹੀ ਰਿਹਾ, ਅ, ਉਹਦੇ ਲਈ ਅਸੀਂ ਲੜ ਰਹੇ ਹਾਂ, ਸੰਘਰਸ਼ ਕਰ ਰਹੇ ਹਾਂ ਡਾਕਟਰ ਅੰਬੇਦਕਰ ਕਰਮਚਾਰੀ ਮਹਾਸੰਘ ਪੰਜਾਬ। ਲੇਕਿਨ ਹੁਣ ਲੇਟੈਸਟ ਇਸ਼ੂ ਜਿਹੜਾ ਹੈਗਾ, ਮੈਂ ਤੁਹਾਨੂੰ ਦੱਸਿਆ ਕਿ ਬੀਏ ਐਲਐਲਬੀ ਦਾ ਹੈਗਾ ਔਰ ਐਲਐਲਬੀ ਦਾ ਹੈਗਾ, ਜਿਹੜਾ ਪਲੱਸ ਟੂ ਤੋਂ ਬਾਅਦ ਬੀਏ ਐਲਐਲਬੀ ਹੈ ਔਰ ਬੀਏ ਤੋਂ ਬਾਅਦ ਐਲਐਲਬੀ ਤਿੰਨ ਸਾਲਾ ਕੋਰਸ ਹੈ ਔਰ ਇਹ ਪੰਜ ਸਾਲਾ ਕੋਰਸ ਹੈ। ਉਹਦੇ ਵਿੱਚ ਸਾਨੂੰ ਜਿਸ ਤਰ੍ਹਾਂ ਮੈਂ ਫੋਰ ਐਗਜ਼ਾਮਪਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਉਦਾ- ਉਦਾਹਰਨ ਦੇ ਰਿਹਾ ਤੁਹਾਨੂੰ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਇੱਕ ਸੌ ਬਾਰਾਂ ਸੀਟਾਂ ਜਿਹੜੀਆਂ ਹੈਗੀਆਂ ਨੇ ਐਲਐਲਬੀ ਦੀਆਂ ਨੇ ਔਰ ਅ, ਸੱਠ ਸੀਟਾਂ ਜਿਹੜੀਆਂ ਹੈਗੀਆਂ ਨੇ ਉਹ ਬੀਏ ਐਲਐਲਬੀ ਦੀਆਂ ਹੈਗੀਆਂ ਨੇ ਪਲੱਸ ਟੂ ਤੋਂ ਬਾਅਦ। ਤੋਂ ਕੁੱਲ ਮਿਲਾ ਕੇ ਇੱਕ ਸੌ ਬਹੱਤਰ ਸੀਟਾਂ ਨੇ। ਉਹਦੇ 'ਚ ਸਾਡਾ ਚਾਲੀ ਪੰਤਾਲੀ ਦੇ ਲਗਭਗ ਜਿਹੜੀਆਂ ਸਾਡੀਆਂ ਪੋਸਟਾਂ ਰਿਜ਼ਰਵੇਸ਼ਨ ਦੇ ਹਿਸਾਬ ਨਾਲ ਬਣਦੀਆਂ ਨੇ, ਪੱਚੀ ਪਰਸੈਂਟ ਦੇ ਹਿਸਾਬ ਨਾਲ। ਤੇ ਉਹਦੇ ਵਿੱਚ ਕੀ ਕੀਤਾ ਜਾ ਰਿਹਾ ਹੈ ਕਿ ਫਸਟ ਕਾਉਂਸਲਿੰਗ ਹੋਈ, ਸੈਕੰਡ ਕਾਉਂਸਲਿੰਗ ਹੋਈ, ਥਰਡ ਕਾਉਂਸਲਿੰਗ ਕਾਉਂਸਲਿੰਗ ਕਰ ਰਹੀ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ। ਹਰ ਸਾਲ ਇਹਨਾਂ ਦਾ ਦੋ ਸਾਲ ਬਾਅਦ ਜਿਹੜਾ ਹੈਗਾ ਕਾਉਂਸਲਿੰਗ ਲਈ ਯੂਨੀਵਰਸਿਟੀ ਚੇਂਜ ਹੁੰਦੀ ਹੈ, ਉਹ ਰੂਲ ਹੈ ਸਰਕਾਰ ਦਾ। ਸੋ ਇਸ ਵਾਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਕਾਉਂਸਲਿੰਗ ਕਰ ਰਹੀ ਹੈ, ਜਿਹਦੇ ਚ ਫਸਟ ਕਾਉਂਸਲਿੰਗ ਹੋ ਗਈ, ਸੈਕੰਡ ਹੋ ਗਈ, ਥਰਡ ਹੋ ਗਈ, ਹੁਣ ਚੌਥੀ ਕਾਉਂਸਲਿੰਗ ਨਹੀਂ ਕੀਤੀ ਗਈ। ਤੀਜੀ ਕਾਉਂਸਲਿੰਗ ਤੱਕ ਜਿੰਨੇ ਸੀਟਾਂ ਭਰੀਆਂ ਗਈਆਂ, ਉਸ ਤੋਂ ਬਾਅਦ ਇਹਨਾਂ ਨੇ ਮੈਨੂਅਲ ਸੀਟਾਂ ਭਰਨੀਆਂ ਸ਼ੁਰੂ ਕਰਤੀਆਂ ਹਰੇਕ ਯੂਨੀਵਰਸਿਟੀ ਨੇ। ਮੈਨੂਅਲ ਮੀਨਸ ਵੀ ਵਿਦਆਊਟ ਜਿਹੜੀ ਹੈਗੀ ਆ ਕਾਉਂਸਲਿੰਗ ਤੋਂ ਤੁਸੀਂ ਖੁੱਲਾ ਜਿਹੜੀ ਮੈਰਿਟ ਦੇ ਆਧਾਰ ਤੇ ਭਰ ਸਕਦੇ ਹੋ, ਲੇਕਿਨ ਉਸ ਮੈਨੂਅਲ ਜਿਹੜੀ ਕਾਉਂਸਲਿੰਗ ਹੈ ਉਹਦੇ ਵਿੱਚ ਸਿਰਫ ਮੈਰਿਟ ਦੇਖੀ ਜਾਂਦੀ ਹੈ, ਉਹਦੇ ਵਿੱਚ ਕੋਈ ਰਿਜ਼ਰਵੇਸ਼ਨ ਨਹੀਂ ਦੇਖ- ਦੇਖੀ ਜਾਂਦੀ। ਸੋ ਸਾਡੀ ਜਿਹੜੀ ਅ, ਲੜਾਈ ਇਹ ਹੈ, ਸਾਡੀ ਮੰਗ ਇਹ ਹੈ ਪੰਜਾਬ ਸਰਕਾਰ ਤੋਂ, ਸ- ਉਚੇਰੀ ਸਿੱਖਿਆ ਵਿਭਾਗ ਪੰਜਾਬ ਤੋਂ ਕਿ ਜਿਹੜਾ ਤੁਸੀਂ ਐਸਸੀ ਜਿਹੜੀਆਂ ਸੀਟਸ ਨੇ, ਅਨੁਸੂਚਿਤ ਜਾਤੀ ਵਰਗ ਦੇ ਬੱਚਿਆਂ ਦੀਆਂ ਸੀਟਾਂ ਨੇ, ਚਾਹੇ ਉਹ ਬੀਐਲਐਲਬੀ ਦੀਆਂ ਨੇ, ਚਾਹੇ ਐਲਐਲਬੀ ਦੀਆਂ ਨੇ, ਜਿਹੜੀਆਂ ਸੀਟਾਂ ਉਹਦੇ ਤੋਂ ਬਚੀਆਂ ਨੇ, ਤੁਸੀਂ ਕਿੱਦਾਂ ਜਨਰਲ ਕੈਟਾਗਰੀ 'ਚ ਕਨਵਰਟ ਕਰਤੀਆਂ ਭਾਈ?
ਇਹ ਤਾਂ ਰੂਲ ਹੀ ਨਹੀਂ ਕੋਈ ਹੈਗਾ, ਇਹ ਤਾਂ ਵਾਇਲੇਸ਼ਨ ਆਰਟੀਕਲ ਪੰਦਰਾਂ, ਆਰਟੀਕਲ ਪੰਦਰਾਂ ਚਾਰ ਔਰ ਪੰਜਾਹ, ਆਰਟੀਕਲ ਪੰਦਰਾਂ ਪੰਜ ਔਰ ਛੇ ਦੀ ਹੈ ਨਾ। ਤੇ ਇਦਾਂ ਦੀ ਸੀਟਾਂ ਕਨਵਰਟ ਨਹੀਂ ਹੋ ਸਕਦੀਆਂ। ਐਸਸੀ ਬੱਚੇ ਦੀਆਂ ਜਿਹੜੀਆਂ ਸੀਟਾਂ ਵੈਕੈਂਟ ਪਈਆਂ ਨੇ, ਖਾਲੀ ਪਈਆਂ ਨੇ, ਕਾਉਂਸਲਿੰਗ 'ਚ ਨਹੀਂ ਆ ਸਕੇ, ਤਾਂ ਉਹਨਾਂ ਨੂੰ ਦੁਬਾਰਾ ਇੱਕ ਚਾਂਸ ਮਿਲਣਾ ਚਾਹੀਦਾ ਔਰ ਜਿਹੜੀਆਂ ਖਾਲੀ ਸੀਟਾਂ ਉਹ ਐਸਸੀ ਸੀਟਾਂ ਵਿੱਚੋਂ ਹੀ ਭਰੀਆਂ ਜਾਣੀਆਂ ਚਾਹੀਦੀਆਂ ਨੇ। ਜਿਹੜੀਆਂ ਮੈਨੂਅਲ ਕਾਉਂਸਲਿੰਗ, ਜਿਸ ਤਰ੍ਹਾਂ ਫੋਰ ਐਗਜ਼ਾਮਪਲ ਚੌਦਾਂ ਸੀਟਾਂ ਇਹਨਾਂ ਨੇ ਬੀਐਲਐਲਬੀ ਦੀਆਂ ਭਰੀਆਂ ਔਰ ਚੌਦਾਂ ਪੰਦਰਾਂ ਦੇ ਲਗਭਗ ਐਲਐਲਬੀ ਦੀਆਂ ਭਰੀਆਂ। ਸੋ
ਕਾ ਕੋਈ ਕਾਰਨ ਨਹੀਂ ਸਾਹਮਣੇ ਆਇਆ ਇੱਦਾਂ ਦਾ? ਕਿਉਂਕਿ ਅਨੁਸੂਚਿਤ ਜਾਤੀਆਂ ਜਦੋਂ ਟਰਾਂਸਫਰ ਕਰਕੇ ਸੀਟਾਂ ਜਨਰਲ ਕੋਟੇ ਦੇ ਵਿੱਚ ਕੀਤੀਆਂ ਗਈਆਂ, ਤਾਂ ਫਿਰ ਕਾਰਨ ਕੋਈ ਦੱਸਿਆ ਹੋਵੇ ਜਿੱਥੋਂ ਤੁਸੀਂ ਗੱਲ ਕੀਤੀ?
ਨਹੀਂ, ਮੈਂ ਅ, ਸਾਡੇ ਲਾਅ ਡਿਪਾਰਟਮੈਂਟ ਦੇ ਹੈੱਡ ਨੇ ਡਾਕਟਰ ਮੋਨਿਕਾ ਚਾਵਲਾ, ਉਹਨਾਂ ਨੂੰ ਮਿਲਿਆ ਸੀਗਾ। ਉਹ ਕਹਿੰਦੇ ਨਹੀਂ, ਇਹ ਤਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਜੋ ਵੀ ਰੂਲ ਹੈ ਪੰਜਾਬ ਗਵਰਨਮੈਂਟ ਦਾ, ਸਾਨੂੰ ਜੋ ਅੱਗੇ ਤੋਂ ਦਿਸ਼ਾ ਨਿਰਦੇਸ਼ ਆ ਰਹੇ ਨੇ, ਅਸੀਂ ਉਸ ਅਕੋਰਡਿੰਗ ਕੰਮ ਕਰ ਰਹੇ ਹਾਂ। ਸੋ ਗੱਲ ਇਹ ਹੈ ਕਿ ਜੇ ਤੁਸੀਂ ਮੈਨੂਅਲ ਭਰਨੀਆਂ ਨੇ ਤਾਂ ਮੈਨੂਅਲ ਦੇ ਵਿੱਚ ਜਿਹੜੀਆਂ ਸੀਟਾਂ ਵੈਕੈਂਟ ਐਸਸੀ ਕਾਸਟ ਦੀਆਂ ਜਿਹੜੀਆਂ ਉਹਨਾਂ ਬੀਏ ਐਲਐਲਬੀ ਔਰ ਐਲਐਲਬੀ ਚੋਂ ਪਈਆਂ ਨੇ, ਤਾਂ ਤੁਸੀਂ ਚੇਂਜ ਹੀ ਨਹੀਂ ਕਰ ਸਕਦੇ। ਇਹ ਤਾਂ ਕਾਨੂੰਨ ਹੀ ਹੈ ਨਹੀਂ ਕੋਈ ਕਿ ਉਹਨੂੰ ਮਰਜ ਕਰ ਦੋਗੇ, ਕਿਉਂਕਿ ਇੱਕ ਜਿਹੜੀ ਪੋਸਟ ਉਹਨੂੰ ਮਰਜ ਕਰਨ ਲਈ ਵੀ ਕੈਬਨਿਟ ਦੇ ਵਿੱਚ ਜਾ ਕੇ ਡੀ ਜਿਹੜੀਆਂ ਪੋਸਟਾਂ ਕਰਨੀਆਂ ਪੈਂਦੀਆਂ ਨੇ। ਸੋ ਇਹ ਇੱਕ ਸਿੱਧਾ ਸਿੱਧਾ ਕਾਨੂੰਨ ਦੀ ਉਲੰਘਣਾ ਹੈ ਔਰ ਅਸੀਂ ਸਾਡੀ ਮੰਗ ਇਹ ਹੈ ਕਿ ਜਿਹੜੀਆਂ ਅ, ਸੀਟਾਂ ਬੀਐਲਐਲਬੀ ਔਰ ਐਲਐਲਬੀ ਦੇ ਵਿੱਚ ਵੈਕੈਂਟ ਪਈਆਂ ਨੇ, ਐਸਸੀ ਕੈਟਾਗਰੀ ਦੀਆਂ ਨੇ, ਤਾਂ ਉਹਨਾਂ ਨੂੰ ਚੌਥੀ ਕਾਉਂਸਲਿੰਗ ਰਾਹੀਂ ਭਰਿਆ ਜਾ ਸਕਦਾ ਸੀ। ਲੇਕਿਨ ਇਹਨਾਂ ਨੇ ਛਲ ਕਪਟ ਕਰਕੇ ਅਨੁਸੂਚਿਤ ਜਾਤੀ ਦੇ ਬੱਚਿਆਂ ਨੂੰ ਅ, ਕਾਨੂੰਨ ਦੀ ਪੜ੍ਹਾਈ, ਵਕਾਲਤ ਦੀ ਪੜ੍ਹਾਈ ਕਰਨ ਤੋਂ ਰੋਕਣ ਦੇ ਲਈ ਇਹ ਬਹੁਤ ਵੱਡੀ ਇੱਕ ਸਾਜ਼ਿਸ਼ ਹੈ ਤੇ ਅਸੀਂ ਇਸ ਅ, ਜਿਹੜਾ ਹੈਗਾ ਸਾਜ਼ਿਸ਼ ਨੂੰ ਬੇਨਕਾਬ ਕਰਦੇ ਹਾਂ ਔਰ ਅਸੀਂ ਸਰਕਾਰ ਤੋਂ, ਮਾਨਯੋਗ ਕੈਪਟਨ ਅਮਰਿੰਦਰ ਸਿੰਘ ਜੀ ਤੋਂ ਮੰਗ ਕਰਦੇ ਹਾਂ ਔਰ ਸਿੱਖਿਆ ਸਕੱਤਰ ਤੋਂ ਮੰਗ ਕਰਦੇ ਹਾਂ ਰਾਹੁਲ ਭੰਡਾਰੀ ਜੀ ਤੋਂ, ਅ, ਉਚੇਰੀ ਸਿੱਖਿਆ ਮੰਤਰੀ ਤੋਂ ਮੰਗ ਕਰਦੇ ਹਾਂ ਕਿ ਇਸ ਕਾਉਂਸਲਿੰਗ ਦੀ ਚੌਥੀ ਕਾਉਂਸਲਿੰਗ ਹੋਣੀ ਚਾਹੀਦੀ ਹੈ। ਜਿੰਨੀਆਂ ਵੀ ਪੰਜਾਬ ਦੇ ਅੰਦਰ ਅ, ਅਨੁਸੂਚਿਤ ਜਾਤੀ ਦੀਆਂ ਸੀਟਾਂ ਖਾਲੀ ਨੇ ਵਕਾਲਤ ਦੀ ਪੜ੍ਹਾਈ ਦੀਆਂ, ਤਾਂ ਉਹਨਾਂ ਨੂੰ ਇੱਕ ਮੌਕਾ ਦੇ ਕੇ ਦੁਬਾਰਾ ਫਿਰ ਭਰਿਆ ਜਾਣਾ ਚਾਹੀਦਾ ਹੈ। ਔਰ ਜਿਹੜੀ ਤੁਸੀਂ ਮੈਨੂਅਲ ਜਿਹੜੀ ਇਹ ਅਮ, ਇੱਕ ਚੋਰ ਮੋਰੀ ਰੱਖੀ ਹੈ ਉਹਨੂੰ ਭਰਨ ਵਾਸਤੇ, ਤਾਂ ਉਹਦੇ ਵਿੱਚ ਵੀ ਸਾਡੀ ਜਿਹੜੀ ਰਿਜ਼ਰਵੇਸ਼ਨ ਲਾਗੂ ਹੋਣੀ ਚਾਹੀਦੀ ਹੈ।
ਜਦੋਂ ਤੁਸੀਂ ਮ- ਮਸਲਾ ਧਿਆਨ ਦੇ ਵਿੱਚ ਲੈ ਕੇ ਆਂਦਾ, ਫਿਰ ਉਦੋਂ ਪ੍ਰਤੀਕਰਮ ਕੀ ਸੀ?
ਅ, ਪ੍ਰਤੀਕਰਮ ਤਾਂ ਇਹੀ ਸੀ, ਦੇਖੋ ਮੇਰੇ ਕੋਲ ਪਿੰਡਾਂ ਤੋਂ ਬੱਚੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਨੇ, ਉਹ ਬਾਰ-ਬਾਰ ਆ ਰਹੇ ਸੀ ਕਿ ਸਾਡੇ ਜਿਹੜੇ ਹੈਗੇ ਨੇ, ਜਿਹੜੀ ਕੱਟ ਮੈਰਿਟ ਹੈ ਉਹ ਜਨਰਲ ਕੈਟਾਗਰੀ ਦੀ ਸੱਠ ਬਾਹਠ ਪਰਸੈਂਟ ਜਿਵੇਂ ਉਹ ਬੱਚੇ ਦੱਸ ਰਹੇ ਨੇ ਕਿ ਉੱਥੇ ਤੱਕ ਗਈ ਹੈ ਔਰ ਐਸਸੀ ਕੈਟਾਗਰੀ ਦੀ ਪਚਵੰਜਾ ਛਪੰਜਾ ਤੱਕ ਗਈ ਹੈ, ਤੇ ਵੀ ਮੇਰੇ ਪਚੱਤਰ ਪਰਸੈਂਟ ਨੰਬਰ ਨੇ ਔਰ ਮੇਰਾ ਥਰਡ ਕਾਉਂਸਲਿੰਗ ਦੇ ਵਿੱਚ ਜਿਹੜਾ ਹੈਗਾ ਸੀ ਨੰਬਰ ਵੀ ਆਇਆ ਸੀਗਾ, ਲੇਕਿਨ ਮੈਨੂੰ ਸਾਢੇ ਚਾਰ ਵਜੇ ਫੋਨ ਕੀਤਾ ਗਿਆ ਯੂਨੀਵਰਸਿਟੀ ਤੋਂ ਕਿ ਇਸ ਸਮੇਂ ਭਾਈ ਆ ਜਾਓ। ਜਦ ਕਿ ਪੰਜਾਬੀ ਯੂਨੀਵਰਸਿਟੀ ਤੋਂ ਜਿਹੜੇ ਪਿੰਡ 'ਚ ਬੱਚੇ ਨੂੰ ਕਾਲ ਕੀਤਾ ਗਿਆ, ਸਮਾਣੇ ਦੇ ਨੇੜੇ ਪਿੰਡ ਸੀਗਾ, ਉਹ ਸਾਢੇ ਚਾਰ ਵਜੇ ਉੱਥੇ ਉਹ ਅੱਧੇ ਘੰਟੇ ਦੇ ਵਿੱਚ ਨਹੀਂ ਆ ਸਕਦਾ ਸੀ, ਕਿਉਂਕਿ ਗਰੀਬ ਲੋਕ ਨੇ, ਗੁਰਬਤ ਦੇ ਮਾਰੇ ਹੋਏ ਲੋਕ ਨੇ, ਮਿਹਨਤ ਮਜ਼ਦੂਰੀਆਂ ਕਰਨ ਵਾਲੇ ਲੋਕ ਨੇ, ਇੰਨੀ ਜਲਦੀ ਉਹਨਾਂ ਕੋਲ ਕਿਹੜਾ ਹਵਾਈ ਜਹਾਜ਼ ਹੈ ਕਿ ਉਹ ਹਵਾਈ ਜਹਾਜ਼ ਚੜ੍ਹ ਕੇ ਇੱਥੇ ਆ ਜਾਣਗੇ। ਸੋ ਮਤਲਬ ਮੇਰੇ ਕਹਿਣ ਦਾ ਕਿ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਅ, ਹਾਲਾਤ ਬਣਾਏ ਜਾਂਦੇ ਨੇ ਕਿ ਬੱਚਾ ਆਪ ਹੀ ਕਹਿ ਦੇ ਜਾਂ ਸੀਟ ਛੱਡ ਦੇ, ਹਨਾ। ਸੋ ਅਸੀਂ ਜਦੋਂ ਬੱਚੇ ਸਾਡੇ ਕੋਲ ਆਣੇ ਸ਼ੁਰੂ ਹੋਏ ਤਾਂ ਅਸੀਂ ਅ, ਮੈਂ ਜਿਹੜਾ ਡਾਕਟਰ ਮੋਨਿਕਾ ਚਾਵਲਾ ਪੰਜਾਬੀ ਯੂਨੀਵਰਸਿਟੀ ਲਾਅ ਵਿਭਾਗ ਦੇ ਅ, ਮੁਖੀ ਬਣੇ ਨੇ ਹੁਣ ਪਿੱਛੇ ਜੇ, ਉਹਨਾਂ ਕੋਲ ਰੱਖਿਆ ਸੀ ਇਹ ਮਸਲਾ। ਉਹ ਕਹਿੰਦੇ ਵੀ ਫਿਲਹਾਲ ਤਾਂ ਅਸੀਂ ਉਹਨਾਂ ਦੀਆਂ ਗੁਰੂ ਨਾਨਕ ਦੇਵ ਦੀ ਗੁਰੂ ਯੂਨੀਵਰਸਿਟੀ ਦੀਆਂ ਗਾਈਡਲਾਈਨ ਨੂੰ ਫੋਲੋ ਕਰ ਰਹੇ ਹਾਂ, ਪੰਜਾਬ ਗਵਰਨਮੈਂਟ ਦੀਆਂ ਗਾਈਡਲਾਈਨ ਨੂੰ ਫੋਲੋ ਕਰ ਰਹੇ ਹਾਂ। ਮੈਂ ਕਿਹਾ ਪੰਜਾਬ ਗਵਰਨਮੈਂਟ ਨੇ ਆਪਣੀ ਗਾਈਡਲਾਈਨ 'ਚ ਇਹਦਾ ਨਹੀਂ ਕਿਹਾ ਕਿ ਐਸਸੀ ਕੋਟੇ ਦੀਆਂ ਸੀਟਾਂ ਖਤਮ ਕਰਕੇ ਜਨਰਲ ਕੈਟਾਗਰੀ 'ਚ ਕਨਵਰਟ ਕਰਦੇ ਹੋ। ਉਹ ਕਹਿੰਦੇ ਤੁਸੀਂ ਆਪਣੀ ਪ੍ਰੈਜੈਂਟੇਸ਼ਨ ਦੇ ਸਕਦੇ ਹੋ। ਤਾਂ ਫਿਰ ਅਸੀਂ ਜਿਹੜੀ ਕੱਲ ਡੀਨ ਅਕੈਡਮਿਕ ਮਾਮਲੇ ਡਾਕਟਰ ਅੰਮ੍ਰਿਤਪਾਲ ਕੌਰ ਹੈ, ਉਹਨਾਂ ਦੇ ਉਹਨਾਂ ਨੂੰ ਦਫ਼ਤਰ ਦੇ ਵਿੱਚ ਅਸੀਂ ਆਪਣੀ ਪ੍ਰੈਜੈਂਟੇਸ਼ਨ ਦਿੱਤੀ ਆ ਔਰ ਅਸੀਂ ਮੰਗ ਕੀਤੀ ਹੈ। ਅਸੀਂ ਸਕੱਤਰ ਉਚੇਰੀ ਸਿੱਖਿਆ ਵਿਭਾਗ ਪੰਜਾਬ, ਉਹਨਾਂ ਤੋਂ ਵੀ ਮੰਗ ਕੀਤੀ ਹੈ। ਉਹਨਾਂ ਨੂੰ ਅਸੀਂ ਜਿਹੜਾ ਈਮੇਲ ਕਰਕੇ ਆਪਣਾ ਲੈਟਰ ਭੇਜਿਆ ਫੈਡਰੇਸ਼ਨ ਵੱਲੋਂ ਕਿ ਜਿਹੜੀਆਂ ਇਹ ਐਲਐਲਬੀ ਔਰ ਬੀਐਲਐਲਬੀ ਦੀਆਂ ਸੀਟਾਂ ਨੇ, ਇਹਨਾਂ ਦੀ ਜਿਹੜੀ ਚੌਥੀ ਕਾਉਂਸਲਿੰਗ ਕਰਵਾਈ ਜਾਵੇ। ਜਿਹੜੀਆਂ ਅਨੁਸੂਚਿਤ ਜਾਤੀ ਵਰਗ ਦੀਆਂ ਖਾਲੀ ਪਈਆਂ ਪੋਸਟਾਂ ਨੇ, ਤਾਂ ਉਹਨਾਂ ਤੇ ਬੱਚਿਆਂ ਦਾ, ਸਾਡਿਆਂ ਦਾ, ਸਾਡੇ ਵਰਗ ਦਾ ਹੱਕ ਹੈ, ਕਿਉਂਕਿ ਉਹ ਬਹੁਤ ਪਿੱਛੇ ਰਹਿ ਚੁੱਕੇ ਬੱਚੇ ਨੇ ਔਰ ਹੋਣਹਾਰ ਬੱਚੇ ਨੇ। ਸੋ ਅਸੀਂ ਉਹਨਾਂ ਤੋਂ ਮੰਗ ਕੀਤੀ ਹੈ, ਅਸੀਂ ਸਰਕਾਰ ਤੋਂ ਫਿਰ ਮੰਗ ਕਰਦੇ ਹਾਂ ਕਿ ਇਸ ਨੂੰ ਜਿਹੜਾ ਇਹ ਸਾਡੇ ਹੱਕਾਂ ਦਾ ਘਾਣ ਹੈ, ਸਾਡੇ ਖਿਲਾਫ ਬਹੁਤ ਵੱਡੀ ਸਾਜ਼ਿਸ਼ ਹੈ। ਇਹ ਐਸਸੀ ਬੱਚਿਆਂ ਨੂੰ ਇੱਕ ਵਾਰੀ ਫੇਰ ਜਿਹੜੀ ਹੈਗੀ ਚੌਥੀ ਕਾਉਂਸਲਿੰਗ, ਜਿੰਨੀਆਂ ਸੀਟਾਂ ਖਾਲੀ ਪਈਆਂ ਨੇ, ਤਾਂ ਜੇ ਨਹੀਂ ਉਸ ਮੈਰਿਟ ਚ ਆ ਰਹੇ ਤਾਂ ਤੁਸੀਂ ਮੈਰਿਟ ਡਾਊਨ ਵੀ ਕਰ ਸਕਦੇ ਹੋ। ਐਸਸੀ ਬੱਚਿਆਂ ਨੂੰ ਮੌਕਾ ਦੇਣਾ ਚਾਹੀਦਾ ਔਰ ਇਹ ਸੀਟਾਂ ਐਸਸੀ ਬੱਚਿਆਂ ਦੀਆਂ ਭਰੀਆਂ ਜਾਣੀਆਂ ਚਾਹੀਦੀਆਂ ਨੇ।
ਇਹ ਸਨ ਸਾਡੇ ਨਾਲ ਜਤਿੰਦਰ ਸਿੰਘ ਜਤਿੰਦਰ ਸਿੰਘ ਮੰਟੂ, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਕਿ ਯੂਨੀਵਰਸਿਟੀ ਦੇ ਵਿੱਚ ਜੋ ਐਲਐਲਬੀ ਦੀ ਸੀਟਾਂ ਸੀ, ਜਿਹਦੀ ਕਾਉਂਸਲਿੰਗ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਕਰਨੀ ਸੀ, ਉਹ ਕਾਉਂਸਲਿੰਗ ਦੇ ਵਿੱਚ ਵੱਡੇ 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 ਘਪਲੇ ਹੋਏ ਨੇ। ਜੋ ਅਨੁਸੂਚਿਤ ਜਾਤੀਆਂ ਲਈ ਸੀਟਾਂ ਰਾਖਵੀਆਂ ਸੀ, ਉਹ ਸੀਟਾਂ ਤਬਦੀਲ ਕਰਕੇ ਜਨਰਲ ਕੋਟੇ ਦੇ ਵਿੱਚ ਉਹ ਤਬਦੀਲ ਕਰ ਦਿੱਤੀਆਂ ਗਈਆਂ। ਜਦੋਂ ਗੱਲਬਾਤ ਕੀਤੀ ਗਈ ਤਾਂ ਕਿਸੇ ਨੇ ਹੱਥ ਪੱਲਾ ਨਹੀਂ ਫੜਾਇਆ, ਤਾਂ ਵੱਡੇ ਉੱਚੇ ਅਧਿਕਾਰੀਆਂ ਦੇ ਉਹਦੇ ਨਿਗਾਹ ਦੇ ਵਿੱਚ ਇਹ ਮਸਲਾ ਲੈ ਕੇ ਆਂਦਾ ਗਿਆ, ਪਰ ਉੱਥੋਂ ਵੀ ਕਿਸੇ ਨਾ ਕਿਸੇ ਨੇ ਪੱਲਾ ਨਾ ਫੜਿਆ। ਜਿਵੇਂ ਆਮ ਦੇਖਿਆ ਜਾਂਦਾ ਹੈ ਕਿ ਸਿੱਖਿਆ ਦੇ ਪੱਧਰ ਦੇ ਵਿੱਚ, ਸਿੱਖਿਆ ਦੇ ਖੇਤਰ ਦੇ ਵਿੱਚ ਆਮ ਇਹੋ ਜਿਹੀਆਂ ਗੱਲਾਂ, ਤਮਾਮ ਇਹੋ ਜਿਹੀਆਂ ਗੱਲਾਂ ਵਾਪਰਦੀਆਂ ਨੇ। ਕਈ ਗੱਲਾਂ ਹੁੰਦੀਆਂ ਨੇ ਜੋ ਕਾਗਜ਼ਾਂ ਦੀ ਫਾਈਲਾਂ ਦੇ ਥੱਲੇ ਦਬ ਕੇ ਰਹਿ ਜਾਂਦੀਆਂ ਨੇ, ਕਈ ਗੱਲਾਂ ਸਾਹਮਣੇ ਆਉਂਦੀਆਂ ਨੇ। ਤੁਸੀਂ ਬਣੇ ਰਹੋ ਸਾਡੇ ਨਾਲ ਚੈਨਲ ਪੰਜਾਬੀ ਡਾਕ ਤੇ।